ਫੇਸਬੁੱਕ ਦੇਖ ਤੇ YouTube live ਦੇਖ ਰਹੇ ਮੇਰੇ ਕਿਸਾਨ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਸ ਤਰ੍ਹਾਂ ਡਾਕਟਰ ਸ਼ਰਮਾ ਨੇ ਦੱਸਿਆ ਕਿ ਪਿਛਲੇ ਕੁਝ ਕੁ ਦਿਨਾਂ ਦੇ ਵਿੱਚੋਂ ਪ੍ਰਿੰਟ ਮੀਡੀਆ ਦੇ ਵਿੱਚ ਤੇ ਸੋਸ਼ਲ ਮੀਡੀਆ ਦੋਨਾਂ ਉੱਪਰ ਸਾਨੂੰ ਕਣਕ ਦੇ ਵਿੱਚ ਤਣੇ ਦੀ ਗੁਲਾਬੀ ਸੁੰਡੀ ਤੇ ਕਿਤੇ ਕਿਤੇ ਸੈਨਿਕ ਸੁੰਡੀ ਦੀਆਂ ਖਬਰਾਂ ਦੇਖਣ ਨੂੰ ਮਿਲ ਰਹੀਆਂ ਨੇ।
ਜੀ। ਹੂੰ ਹੂੰ ਹੂੰ
ਦੇਖੋ ਜੀ, ਕਣਕ ਦੀ ਗੁਲਾਬੀ ਸੁੰਡੀ ਨਾ ਸਿਰਫ ਆਪਾਂ ਖਬਰ ਇਹ ਆ ਰਹੀ ਹੈ ਕਿ ਸੁਪਰ ਸੀਡਰ ਵਾਲੇ ਖੇਤਾਂ ਦੇ ਵਿੱਚ ਇਹ ਤਣਕ ਜਿਹੜੀ ਤਣੇ ਦੀ ਗੁਲਾਬੀ ਸੁੰਡੀ ਦਾ ਹਮਲਾ ਸਾਨੂੰ ਦੇਖਣ ਨੂੰ ਜ਼ਿਆਦਾ ਮਿਲ ਰਿਹਾ।
ਜੀ।
ਸੋ ਤਣੇ ਦੀ ਗੁਲਾਬੀ ਸੁੰਡੀ ਨਾ ਸਿਰਫ ਸੁਪਰ ਸੀਡਰ ਬਲਕਿ ਹੈਪੀ ਸੀਡਰ ਜਾਂ ਹੋਰ ਕਿਸੇ ਵਿਧੀ ਨਾਲ ਬੀਜੀ ਹੋਈ ਕਣਕ ਦੀ ਫਸਲ ਦੇ ਵਿੱਚ ਵੀ ਸਾਨੂੰ ਦੇਖਣ ਨੂੰ ਮਿਲ ਸਕਦਾ ਹੈਗਾ। ਆਮ ਅਸੀਂ ਕਹਿੰਦੇ ਜਿਹਨੂੰ ਕਨਵੈਨਸ਼ਨਲ ਸੋਇੰਗ, ਵਾਹ ਕੇ ਬੀਜੀ ਹੋਈ ਕਣਕ ਦੇ ਵਿੱਚ ਵੀ ਸਾਨੂੰ ਦੇਖਣ ਨੂੰ ਮਿਲ ਸਕਦਾ।
ਹੂੰ ਹੂੰ
ਤੋ ਨਾਰਮਲੀ ਜਿਹੜਾ ਇਹ ਕਣਕ ਦੀ ਫਸਲ ਉੱਪਰ ਜਦੋਂ ਪੱਚੀ ਤੀਹ ਦਿਨ ਦੀ ਕਣਕ ਦੀ ਫਸਲ ਹੁੰਦੀ ਆ, ਉਸ ਸਮੇਂ ਇਹ ਕਣਕ ਦੀ ਫਸਲ ਉੱਪਰ ਸਾਨੂੰ ਤਣੇ ਦੀ ਗੁਲਾਬੀ ਸੁੰਡੀ ਦਾ ਹਮਲਾ ਦੇਖਣ ਨੂੰ ਮਿਲਦਾ।
ਜੀ, ਠੀਕ ਹੈ ਜੀ।
ਸਵਾਲ ਪੈਦਾ ਹੁੰਦਾ, ਹਮਲਾ ਕਿਸ ਤਰ੍ਹਾਂ ਅਸੀਂ ਪਛਾਣ ਸਕੀਏ?
ਹੂੰ
ਸੋ ਇਸ ਦੀਆਂ ਜਿਹੜੀਆਂ ਸੁੰਡੀਆਂ ਹੁੰਦੀਆਂ ਨੇ, ਬਰੀਕ ਸੁੰਡੀਆਂ, ਉਹ ਕਣਕ ਕਣਕ ਦੇ ਬੂਟੇ ਦੇ ਵਿੱਚ, ਗੋਭ ਦੇ ਵਿੱਚ ਗਲੀਆਂ ਕਰਕੇ ਅੰਦਰ ਚਲੀਆਂ ਜਾਂਦੀਆਂ ਨੇ ਤੇ ਫਿਰ ਅੰਦਰੋਂ ਹਰਾ ਮਾਦਾ ਖਾਂਦੀਆਂ ਨੇ।
ਜੀ।
ਜਿਹਦੇ ਨਾਲ ਜਿਹੜੀ ਸੈਂਟਰਲ ਗੋਭ ਹੁੰਦੀ ਹੈ, ਸੈਂਟਰਲ ਪੱਤੇ ਨੇ, ਵਿਚਾਰਲਾ ਪੱਤਾ ਉਹ ਸੁੱਕ ਜਾਂਦਾ ਤੇ ਬਾਕੀ ਵਾਲੇ ਸਾਈਡ ਵਾਲੇ ਪੱਤੇ ਹਰੇ ਰਹਿੰਦੇ ਨੇ। ਕਿਉਂਕਿ ਹੁਣ ਬੂਟੇ ਬਹੁਤ ਛੋਟੇ ਹੁੰਦੇ ਨੇਗੇ, ਜਦੋਂ ਪੱਚੀ ਤੀਹ ਦਿਨ ਦੀ ਹੈ, ਹੌਲੀ ਹੌਲੀ ਕਰਕੇ ਫਿਰ ਕਈ ਵਾਰ ਸਾਰਾ ਦਾ ਸਾਰਾ ਬੂਟਾ ਸੁੱਕ ਜਾਂਦਾ ਤੇ ਸਾਡੇ ਖੇਤ ਦੇ ਵਿੱਚ ਸਾਨੂੰ ਖਾਲੀ ਜਗ੍ਹਾ ਨਜ਼ਰ ਆਉਣ ਲੱਗ ਜਾਂਦੀ, ਜਿਹਨੂੰ ਅਸੀਂ ਕਹਿੰਦੇ ਦੌਗੀਆਂ ਪੈ ਗਈਆਂ।
ਹੂੰ
ਸੋ ਇਸ ਲਈ ਸਾਨੂੰ ਬੜਾ ਧਿਆਨ ਰੱਖਣ ਦੀ ਜ਼ਰੂਰਤ ਆ ਗਈ, ਮਤਲਬ ਖੇਤ ਦੇ ਵਿੱਚ ਸਰਵੇਖਣ ਕਰਨਾ ਬਹੁਤ ਜ਼ਰੂਰੀ ਆ।
ਹੂੰ
ਸਰਵੇਖਣ ਕਰਨ ਵੇਲੇ ਮਤਲਬ ਖਾਸ ਕਰਕੇ ਮੈਂ ਕਹੂੰਗਾ ਵੀ ਬੇਸਿਕਲੀ ਇਹ ਜਿਹੜਾ ਤਣੇ ਦੀ ਗੁਲਾਬੀ ਸੁੰਡੀ ਆ, ਇਹ ਝੋਨੇ ਦੀ ਫਸਲ ਦਾ ਕੀੜਾ ਜਿਹੜਾ ਝੋਨੇ ਦੇ ਉੱਪਰ ਸਤੰਬਰ ਅਕਤੂਬਰ ਦੇ ਮਹੀਨੇ ਦੇ ਵਿੱਚ ਹਮਲਾ ਕਰਦਾ।
ਠੀਕ ਹੈ ਜੀ।
ਜੇ ਕਿਸੇ ਮੇਰੇ ਕਿਸਾਨ ਵੀਰ ਦੇ ਖੇਤ ਦੇ ਵਿੱਚ ਝੋਨੇ ਦੀ ਫਸਲ ਦੇ ਉੱਪਰ ਹਮਲਾ ਜ਼ਿਆਦਾ ਆ, ਤਾਂ ਸੁਭਾਵਿਕ ਆ ਉਹ ਅਗਲੀ ਬੀਜੀ ਜਾਣ ਵਾਲੀ ਕਣਕ ਦੀ ਫਸਲ ਦੇ ਵਿੱਚ ਵੀ ਇਸ ਦਾ ਸਾਨੂੰ ਨੁਕਸਾਨ ਦੇਖਣ ਨੂੰ ਮਿਲ ਸਕਦਾ ਹੈਗਾ।
ਹੂੰ ਜੀ।
ਸੋ ਅਗੇਤੀ ਬੀਜੀ ਹੋਈ ਕਣਕ ਦੇ ਵਿੱਚ ਜਿੱਥੇ ਕਿਤੇ ਝੋਨੇ ਦੀ ਫਸਲ ਦੇ ਵਿੱਚ ਹਮਲਾ ਜ਼ਿਆਦਾ ਆ, ਉੱਥੇ ਕਿਸੇ ਮੇਰੇ ਕਿਸਾਨ ਵੀਰ ਨੇ ਅਗੇਤੀ ਬੀਜ ਲਈ ਫਸਲ ਅਕਤੂਬਰ ਦੇ ਮਹੀਨੇ ਦੇ ਬੀਜ ਲਈ, ਸ਼ੁਰੂ ਦੇ ਅਕਤੂਬਰ ਦੇ ਐਂਡ ਦੇ ਵਿੱਚ ਜਾਂ ਨਵੰਬਰ ਦੇ ਸ਼ੁਰੂ ਦੇ ਵਿੱਚ।
ਹਾਂਜੀ ਹਾਂਜੀ ਜੀ। ਹੂੰ
ਅਸੀਂ ਦੋ ਕੁ ਦਿਨਾਂ ਤੋਂ ਸਰਵੇ ਕਰ ਰਹੇ ਹਾਂਗੇ, ਸਾਨੂੰ ਉਹੀ ਖੇਤਾਂ ਦੇ ਵਿੱਚ ਇਹਦਾ ਹਮਲਾ ਜ਼ਿਆਦਾ ਮਿਲਿਆ ਜਿੱਥੇ ਕਣਕ ਦੀ ਫਸਲ ਅਗੇਤੀ ਬੀਜੀ ਹੋਈ।
ਹੂੰ
ਸੋ ਮੇਰੇ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਆਪਣੇ ਖੇਤਾਂ ਦੇ ਵਿੱਚ ਸਰਵੇਖਣ ਕਰੋ, ਜੇ ਹਮਲਾ ਹੈਗਾ ਤਾਂ ਸਾਡੇ ਕੋਲ ਇਹਦੇ ਕੰਟਰੋਲ ਵੀ ਹੈਗੇ ਨੇਗੇ।
ਹੂੰ
ਸੋ ਬੇਸਿਕਲੀ ਪੈਨਿਕ ਨਾ ਹੋਵੋ। ਮੇਰੇ ਕਹਿਣ ਕਈ ਵਾਰੀ ਨਾ ਮਤਲਬ ਤਣੇ ਦੀ ਗੁਲਾਬੀ ਸੁੰਡੀ ਦਾ ਹਮਲਾ, ਜਿਸ ਸਮੇਂ ਅਸੀਂ ਕਹੀਏ ਪਿਛਲੇ ਦੋ ਕੁ ਦਿਨਾਂ ਦੇ ਵਿੱਚ ਅਸੀਂ ਸੰਗਰੂਰ, ਬਰਨਾਲਾ, ਬਠਿੰਡਾ, ਅੰਮ੍ਰਿਤਸਰ, ਸੌਰੀ ਅੰਮ੍ਰਿਤਸਰ ਨਹੀਂ ਪਟਿਆਲਾ ਤੇ ਮਾਨਸਾ ਡਿਸਟ੍ਰਿਕਟ ਦੇ ਵਿੱਚ ਅਸੀਂ ਕਵਰ ਕੀਤਾ।
ਜੀ ਹੂੰ
ਇਹ ਕਵਰ ਕੀਤਾ because ਕਿ ਖਬਰਾਂ ਬਹੁਤ ਲੱਗੀਆਂ ਸੀਗੀਆਂ, ਦੋ ਤਿੰਨ ਦਿਨ ਤੋਂ ਲਗਾਤਾਰ ਖਬਰਾਂ ਲੱਗ ਰਹੀਆਂ ਸੀਗੀਆਂ ਵੀ ਇਸ ਤਰ੍ਹਾਂ ਕਰਕੇ ਫਲਾਣੀ ਜਗ੍ਹਾ ਫਾਰਮਰ ਨੇ ਵਾਹ ਕੇ ਬੀਜਤੀ, ਫਲਾਣੀ ਜਗ੍ਹਾ ਸੁੰਡੀ ਦਾ ਬਹੁਤ ਹਮਲਾ ਹੋ ਗਿਆ।
ਹੂੰ
ਅਸੀਂ ਕੋਸ਼ਿਸ਼ ਕੀਤੀ ਅਸੀਂ ਉਹ ਸਪੋਟਾਂ ਸਾਰੇ ਸਪੋਟਸ ਦੇ ਵਿੱਚ ਪਹੁੰਚ ਕੇ ਦੇਖੀਏ। ਸੋ ਗੱਲ ਇਹ ਆ ਕਿ ਹਮਲਾ ਕਿਸੇ ਜਗ੍ਹਾ ਦੇ ਉੱਪਰ ਜੇ ਕਿਸੇ ਨੇ ਸਪੋਜ਼ ਕਰੋ ਇੱਕ ਜਗ੍ਹਾ ਤੇ ਅਸੀਂ ਗਏ ਜਿੱਥੇ ਬਵੰਜਾ ਏਕੜ ਫਾਰਮਰ ਨੇ ਬੀਜੇ ਹੋਏ ਸੀ, ਖਬਰ ਇਹ ਸੀ ਕਿ ਸਾਰੇ ਦੇ ਸਾਰੇ ਉਹਨੇ ਵਾਹ ਕੇ ਬੀਜਤੇ ਦੁਬਾਰਾ, ਸਾਰੇ ਦੇ ਸਾਰੇ ਨਹੀਂ ਵਾਹਣ ਵਾਲੀ ਗੱਲ ਹੈਗੀ ਸੀ, ਉਹਨੇ ਸਿਰਫ ਇੱਕ ਏਕੜ ਦੇ ਵਿੱਚ ਹਮਲਾ ਸੀ, ਵਾਹਿਆ ਕੁਝ ਵੀ ਨਹੀਂ ਹੋਇਆ ਸੀਗਾ।
ਹੂੰ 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 ਹੂੰ
ਸੋ ਮੇਰਾ ਕਹਿਣ ਦਾ ਮਤਲਬ ਹੈ ਪੈਨਿਕ ਨਹੀਂ ਹੋਣਾ ਹੈਗਾ, ਅਸੀਂ ਨੇ ਜਾ ਕੇ ਦੇਖਣਾ, ਦੇਖ ਕੇ ਫਿਰ ਅਸੀਂ ਨੇ ਕੋਸ਼ਿਸ਼ ਕਰਨੀ ਹੈ ਕਿ ਲੱਭੀਏ ਕਿੰਨਾ ਕੁ ਡੈਮੇਜ ਆ।
ਹੂੰ
ਉਹਦੇ ਲਈ ਮੈਂ ਕਹਾਂਗਾ ਕਿ ਤੁਸੀਂ ਇੱਕ ਸਕੁਅਰ ਮੀਟਰ ਦੇ ਵਿੱਚ
ਹੂੰ
ਸਰਵੇਖਣ ਕਰਨ ਲਈ ਇੱਕ ਸਕੁਅਰ ਮੀਟਰ ਦੇ ਵਿੱਚ ਦੇਖੋ ਕਣਕ ਦੇ ਕਿੰਨੇ ਕੁ ਬੂਝੇ ਹਨ।
ਜੀ।
ਫਿਰ ਉਸ ਤੋਂ ਬਾਅਦ ਜਿਹੜੇ ਤੁਸੀਂ ਇਹ ਮੈਂ ਕਹਿ ਰਿਹਾ ਵੀ ਗੋਭ ਦੀ ਸੁੰਡੀ ਦੇ ਨੁਕਸਾਨ ਕੀਤੇ ਹੋਏ ਬੂਟੇ, ਉਹ ਗਿਣਨ ਦੀ ਕੋਸ਼ਿਸ਼ ਕਰੋ।
ਹੂੰ ਬਿਲਕੁਲ ਠੀਕ ਹੈ ਜੀ।
ਜਦੋਂ ਉਸ ਤੋਂ ਤੁਹਾਨੂੰ ਆਈਡੀਆ ਹੋ ਜਾਊਗਾ ਕਿ ਸਾਡੀ ਕ੍ਰੌਪ ਦੇ ਵਿੱਚ ਕਿੰਨਾ ਕੁ ਡੈਮੇਜ ਹੈਗਾ।
ਹੂੰ ਜੀ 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 ਜੀ
ਸੋ ਉਸ ਮੁਤਾਬਿਕ ਸਾਨੂੰ ਆਪਣੇ ਆਪਣਾ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕੰਟਰੋਲ ਮੈਯਰ ਲਈਏ। ਇਸ ਕੰਟਰੋਲ ਮੈਯਰ ਲਈ ਇੱਕ ਬੜਾ ਸੌਖਾ ਤਰੀਕਾ ਹੈਗਾ।
ਜੀ। ਹੂੰ
ਜਦੋਂ ਹੁਣ ਜਿਹੜੀਆਂ ਅਗੇਤੀਆਂ ਕਣਕਾਂ ਬੀਜੀਆਂ ਨੇ ਜਿਸ 'ਚ ਇਹਦਾ ਹਮਲਾ ਆ ਰਿਹਾ, ਉਹ ਹੁਣ ਪਹਿਲੇ ਪਾਣੀ ਤੇ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ। ਓਕੇ।
ਅਸੀਂ ਇੱਕੀ ਤੋਂ ਅਠਾਈ ਦਿਨਾਂ ਤੇ ਕਹਿਣਾ ਵੀ ਪਹਿਲਾ ਪਾਣੀ ਕਣਕ ਦੀ ਫਸਲ ਨੂੰ ਲਾਈਏ।
ਹੂੰ
ਸੋ ਜਿੱਥੋਂ ਤੱਕ ਸੰਭਵ ਹੋ ਸਕੇ ਅਸੀਂ ਪਹਿਲਾ ਪਾਣੀ ਦਿਨ ਦੇ ਟਾਈਮ ਲਾਈਏ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਬਗਲੇ ਜਾਂ ਹੋਰ ਪੰਛੀ ਜਿਹੜੇ ਇਹ ਸੁੰਡੀਆਂ ਨੇਗੀਆਂ, ਸੁੰਡੀਆਂ ਦਾ ਸ਼ਿਕਾਰ ਕਰ ਲੈਂਦੇ ਨੇ, ਕਿਉਂਕਿ ਪਾਣੀ ਨਾਲ ਨਾਲ ਸੁੰਡੀ ਬਾਹਰ ਆ ਜਾਂਦੀ ਹੈ।
ਹੂੰ ਹਾਂਜੀ ਜੀ।
ਸੁੰਡੀ ਦਾ ਫਿਰ ਇਸ ਤਰ੍ਹਾਂ ਕਰਕੇ ਇਹ ਬਗਲੇ ਜਾਂ ਪੰਛੀ ਸ਼ਿਕਾਰ ਕਰ ਲੈਂਦੇ ਨੇ ਤੇ ਥੋੜਾ ਮੋਟਾ ਕੰਟਰੋਲ ਤਾਂ ਪਾਣੀ ਲਾਉਣ ਨਾਲ ਆਪਣੇ ਆਪ ਹੋ ਜਾਂਦਾ ਹੈਗਾ।
ਹੂੰ ਬਿਲਕੁਲ ਠੀਕ ਹੈ ਜੀ।
ਜੇ ਕਿਸੇ ਜਗ੍ਹਾ ਦੇ ਉੱਪਰ ਹਮਲਾ ਜ਼ਿਆਦੇ ਆ, ਫਿਰ ਸਾਡੇ ਯੂਨੀਵਰਸਿਟੀ ਵੱਲੋਂ ਕੁਝ ਸਿਫਾਰਿਸ਼ ਕੀਤੀਆਂ ਜ਼ਹਿਰਾਂ ਹਨ, ਪਰ ਮੈਂ ਉਹ ਫਿਰ ਵੀ ਤਾਂ ਕਹਾਂਗਾ ਜਿੱਥੇ ਕਿਤੇ ਹਮਲਾ ਬਹੁਤ ਜ਼ਿਆਦਾ ਆਏਗਾ ਉੱਥੇ ਸਾਨੂੰ ਇਹਨਾਂ ਦਾ ਮਤਲਬ ਯੂਜ਼ ਕਰਨਾ ਚਾਹੀਦਾ।
ਹੂੰ ਜੀ।
ਯੂਜ਼ ਕਰਨ ਲਈ ਇਹ ਮਤਲਬ ਹੈਗਾ ਕਿ ਪਹਿਲੇ ਪਾਣੀ ਲਾਉਣ ਤੋਂ ਪਹਿਲਾਂ ਇੱਕ ਲੀਟਰ ਕਲੋਰੋ
ਹੂੰ ਅੱਛਾ, ਜੇ ਲੋੜ ਪਏ ਤਾਂ।
ਤਾਂ ਵੀਹ ਕੁ ਕਿੱਲੋ ਸਲਾਬੀ ਹੋਈ ਮਿੱਟੀ 'ਚ ਮਿਲਾ ਕੇ ਪਾਣੀ ਲੈਣ ਤੋਂ ਪਹਿਲਾਂ ਪਾਣੀ ਛਿੱਟਾ ਦੇ ਦਿਓ, ਇੱਕ ਸਾਰ ਛਿੱਟਾ ਸਾਰੇ ਏਕੜ ਦੇ ਵਿੱਚ, ਤੇ ਉੱਪਰੋਂ ਹਲਕਾ ਪਾਣੀ ਲਾ ਦਿਓ।
ਹੂੰ ਹੂੰ ਠੀਕ ਹੈ ਜੀ। ਹੂੰ
ਜੇ ਕਿਤੇ ਕਲੋਰੋ ਨਹੀਂ ਹੈਗੀ ਤਾਂ ਅਸੀਂ ਰੀਜੈਂਟ ਸੱਤ ਕਿਲੋਗ੍ਰਾਮ, ਰੀਜੈਂਟ ਮੈਂ ਬ੍ਰਾਂਡ ਬੋਲਤਾ, ਫਿਪਰੋਨਿਲ ਪੁਆਇੰਟ ਥ੍ਰੀ ਜੀ ਆ ਇੱਕ, ਮਤਲਬ ਅੱਛੇ ਬ੍ਰਾਂਡ ਦੀ ਕੋਈ ਵੀ ਦਵਾਈ ਲੈ ਕੇ ਸੱਤ ਕਿਲੋ ਇਹ ਵੀ ਉਸੇ ਤਰ੍ਹਾਂ ਮਿੱਟੀ ਦੇ ਵਿੱਚ ਮਿਲਾ ਕੇ ਅਸੀਂ ਪਹਿਲੇ ਪਾਣੀ ਤੋਂ ਪਹਿਲਾਂ ਲਾ ਸਕਦੇ ਹਾਂ ਤੇ ਉੱਪਰੋਂ ਹਲਕਾ ਪਾਣੀ ਲਾ ਦਈਏ ਤੇ ਸੁਭਾਵਿਕ ਤੌਰ ਤੇ ਕੰਟਰੋਲ।
ਓਕੇ। ਹੂੰ ਹੂੰ। ਜੀ ਜੀ। ਅ, ਡਾਕਟਰ ਸਾਹਿਬ, ਜੇ ਪਰਚਾ ਚਲੋ ਉੱਦਾਂ ਬਾਕੀ ਤਾਂ ਤੁਸੀਂ ਬੜੀ ਵਧੀਆ ਜਾਣਕਾਰੀ ਸਾਂਝੀ ਕੀਤੀ, ਇਹੀ ਜਾਣਕਾਰੀ ਅਸੀਂ ਪ੍ਰਿੰਟ ਮੀਡੀਆ 'ਚ ਵੀ ਸਾਂਝੀ ਕੀਤੀ, ਅਸੀਂ ਚਾਹੁੰਦੇ ਸੀ ਅਸੀਂ ਆਪਣੇ ਪਾਠਕਾਂ ਤੱਕ ਵੀ ਜਾਣਕਾਰੀ ਪਹੁੰਚਦੀ ਕਰੀਏ, ਬਹੁਤ ਚੰਗੀ ਗੱਲ ਹੈ। ਜੇ ਕਿਤੇ ਲੋੜ ਪੈਂਦੀ ਹੈ, ਤੁਸੀਂ ਆਪਣਾ ਇੱਕ ਸੰਪਰਕ ਨੰਬਰ ਉਹ ਵੀ ਜ਼ਰੂਰ ਦੱਸ ਦਿਓ ਪਲੀਜ਼।
ਹਾਂ, ਮੈਂ ਸੌਰੀ ਦੱਸਣਾ ਭੁੱਲ ਗਿਆ, ਪਹਿਲਾਂ ਮੇਰਾ ਨੰਬਰ ਹੈਗਾ ਨੜਿਨਵੇਂ ਅੱਠ ਸੌ ਅੱਸੀ ਪਚਾਨਵੇਂ ਅੱਠ ਸੌ ਅਠੱਤਰ।
ਹੂੰ ਹੂੰ
ਸੋ ਕਿਸੇ ਵੀ ਟਾਈਮ ਜੇ ਤੁਹਾਨੂੰ ਕੋਈ ਦਿੱਕਤ ਲੱਗਦੀ ਹੈ, ਤੁਸੀਂ ਮੈਨੂੰ ਫੋਨ ਤੇ ਕੰਟੈਕਟ ਕਰ ਸਕਦੇ ਹੋ ਤੇ ਨਾਲ ਦੀ ਨਾਲ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ, ਫਾਰਮ ਐਡਵਾਈਜ਼ਰੀ ਸਰਵਿਸ ਤੇ ਮਹਿਕਮਾ ਖੇਤੀਬਾੜੀ ਦੇ ਦਫ਼ਤਰਾਂ ਨਾਲ ਮੈਂ ਗੁਜ਼ਾਰਿਸ਼ ਕਰੂੰਗਾ ਕਿ ਸਾਡੇ ਕਿਸਾਨ ਵੀਰ ਰਾਬਤਾ ਕਾਇਮ ਕਰਨ ਤੇ ਉੱਥੇ ਜਾ ਕੇ ਜੇ ਤੁਹਾਨੂੰ ਲੱਗਦਾ ਉਹਨਾਂ ਨਾਲ ਸੰਪਰਕ ਸਥਾਪਿਤ ਕਰੋ, ਉਹ ਤੁਹਾਡੇ ਖੇਤ ਦੇ ਵਿੱਚ ਆਉਣਗੇ ਤੇ ਦੇਖ ਕੇ ਦੱਸਣਗੇ ਕਿ ਜੇ ਹਮਲਾ ਹੈਗਾ ਤਾਂ ਹੀ ਕਰੋ।
ਹੂੰ
ਇੱਕ ਗੱਲ ਮੈਂ ਰਹਿ ਗਈ, ਜੇ ਕਿਸੇ ਨੇ ਕਿਸਾਨ ਵੀਰ ਨੇ ਮੇਰੇ ਖੇਤ 'ਚ ਪਾਣੀ ਲਾਤਾ ਤੇ ਉਸ ਤੋਂ ਬਾਅਦ ਉਹਨੂੰ ਹਮਲਾ ਦੇਖਣ ਨੂੰ ਮਿਲ ਰਿਹਾ, ਫਿਰ ਅਸੀਂ ਇਹ ਜਿਹੜੀ ਮੈਂ ਤੁਹਾਨੂੰ ਜ਼ਹਿਰਾ ਕਿਹਾ ਮਿਲਾ ਕੇ ਨਹੀਂ ਸਿੱਟ ਸਕਦੇ ਹੈਗੇ, ਹਨਾ।
ਜੀ ਬਿਲ ਹਾਂਜੀ। ਹੂੰ ਅੱਛਾ, ਓਕੇ, ਹਾਂਜੀ ਹਾਂਜੀ,
ਜੇ ਤਾਂ ਮਾੜਾ ਮੋਟਾ ਪੈਰ ਧਰਾ ਜਾ ਹੈਗਾ, ਗਿੱਲਾ ਹੈਗਾ, ਉੱਥੇ ਤਾਂ ਅਸੀਂ ਇਹ ਜ਼ਹਿਰ ਸਿੱਟ ਸਕਦੇ ਹਾਂ, ਪਰ ਜਿੱਥੇ ਮਤਲਬ ਖੇਤ ਸੁੱਕ ਗਿਆ ਪਾਣੀ ਲਾਉਣ ਤੋਂ ਬਾਅਦ, ਜਿਹੜੀ ਕਿ ਕੰਡੀਸ਼ਨ ਆਉਣ ਵਾਲੇ ਪੰਜ ਚਾਰ ਦਿਨਾਂ ਦੇ ਵਿੱਚ ਆਊਗੀ, ਉਸ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ, ਕੋਰਾਜਨ ਇੱਕ ਦਵਾਈ ਆਉਂਦੀ ਹੈਗੀ, ਹਨਾ, ਕਲੋਰ ਐਂਟਰਨੀਡਲਾਪਰੋਲ ਚ ਉਹ ਚ ਟੈਕਨੀਕਲ ਹੁੰਦਾ, ਉਹ ਅਸੀਂ ਪੰਜਾਹ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਸਪਰੇਅ ਕਰਕੇ ਵੀ ਇਸ ਦਾ ਕੰਟਰੋਲ ਕਰ ਸਕਦੇ ਹਾਂ।
ਬਿਲਕੁਲ ਠੀਕ ਹੈ ਜੀ। ਹੂੰ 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 ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਇੱਕ ਹੋਰ ਸਭ ਤੋਂ ਵੱਡੀ ਗੱਲ ਮਿਲਣੀ ਆ, ਪਰ ਇਹ ਖਾਣਾ ਪੀਣਾ ਛੱਡ ਦਿੰਦੀ ਹੈ।
ਹੂੰ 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 ਹੂੰ
ਸੋ ਆਉਣ ਵਾਲੇ ਦਸ ਪੰਦਰਾਂ ਕੁ ਦਿਨ ਅਸੀਂ ਸਾਨੂੰ ਸਾਂਭਣ ਦੀ ਲੋੜ ਆ, ਉਸ ਤੋਂ ਬਾਅਦ ਸਾਡਾ ਕੰਮ ਠੰਡ ਨੇ ਕਰ ਦੇਣਾ। ਸਰ ਠੰਡ ਨੇ ਆਪਣੇ ਆਪ ਇਸ ਕੀੜੇ ਨੂੰ
ਬਿਲਕੁਲ ਠੀਕ ਹੈ, ਬਿਲਕੁਲ।
ਬਿਲਕੁਲ, ਮੈਨੂੰ ਲੱਗਦਾ ਜ਼ਿਮੀਂਦਾਰਾਂ ਨੂੰ ਬਹੁਤਾ ਘਬਰਾਉਣ ਦੀ ਲੋੜ ਨਹੀਂ।
ਹੁਣ ਘਬਰਾਉਣ ਦੀ
ਹੂੰ
ਤੇ ਇੱਕ ਗੱਲ ਜਿਹੜੀ ਮੈਂ ਹੋਰ ਐਡ ਕਰਦਾ ਨਾਲ ਹੀ, ਡਾਕਟਰ ਸਾਹਿਬ ਵੀ ਮੇਰੇ ਨਾਲ ਸਹਿਮਤ ਹੋਣਗੇ ਵੀ ਐਤਕੀ ਵੈਸੇ ਕੀੜੇ ਮਕੌੜੇ ਤੇ ਬਿਮਾਰੀਆਂ ਦਾ ਹਮਲਾ ਬਹੁਤ ਘੱਟ ਸੀ ਝੋਨੇ 'ਚ,
ਜ਼ਰੂਰਤ ਨਹੀਂ ਹੈਗੀ।
ਹੂੰ ਹੂੰ
ਪਰ ਥੋੜ੍ਹਾ ਪਛੇਤਾ ਹੋ ਗਿਆ। ਜ਼ਿਮੀਂਦਾਰ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਉਹ ਇਹਨਾਂ ਨੂੰ ਦੇਖ ਲੈਣ ਵੀ ਇਹ ਜਿਹੜੀ ਗੋਭ ਦੀ ਸੁੰਡੀ ਦਾ ਹਮਲਾ ਝੋਨੇ ਤੇ ਸੀਗਾ, ਉਹਨਾਂ ਨੂੰ ਦਵਾਈ ਜਿਹੜੀ ਹੈਗੀ ਆ ਜਿਹੜੀ ਛਿੜਕਣ ਦੀ ਲੋੜ ਆ, ਅਪਲਾਈ ਕਰਨ ਦੀ ਲੋੜ ਆ।
ਹੂੰ ਹੂੰ ਹੂੰ
ਬਾਕੀਆਂ ਦੇ ਤਾਂ ਐਡੀ ਕੋਈ ਪ੍ਰੋਬਲਮ ਹੈ ਨਹੀਂ ਗੀ,
ਬਿਲਕੁਲ ਬਿਲਕੁਲ
ਬਿਲਕੁਲ ਠੀਕ ਹੈ।
ਕਿਉਂਕਿ ਉੱਥੇ ਤਾਂ ਐਡੀ ਕੋਈ ਪ੍ਰੋਬਲਮ ਹੈ ਨਹੀਂ, ਇਹ ਕੁਛ ਕੁ ਖੇਤ ਹੀ ਹੋਣੇ ਆ।
ਹੂੰ ਹੂੰ ਬਿਲਕੁਲ ਠੀਕ ਹੈ ਜੀ।
ਠੀਕ ਹੈ, ਇੰਨਾ ਆਪਾਂ ਰੌਲਾ ਰੱਪਾ ਨਾ ਪਾਈਏ। ਮੈਨੂੰ ਲੱਗਦਾ ਪਰਸੈਂਟੇਜ ਦੇ ਵਿੱਚ ਜੋ ਇੰਸੀਡੈਂਸ ਦੇਖੀਏ ਤੇ ਤਾਂ ਮੈਂ ਡਾਕਟਰ ਸਾਹਿਬ ਉਹ ਤਾਂ ਬਹੁਤ ਘੱਟ ਹੋਣਾ।
ਬਿਲਕੁਲ। ਹਾਂਜੀ, ਉਹ ਗੱਲ ਡਾਕਟਰ ਸਾਹਿਬ ਤੁਸੀਂ ਵਿੱਚ ਕਰ ਲਈ। ਅਸੀਂ ਜਿਵੇਂ ਦੇਖ ਕੇ ਆਏ ਹਾਂ, ਅਸੀਂ ਨੇ ਲਗਭਗ ਤਿੰਨ ਚਾਰ ਸੌ ਏਕੜ
ਹਾਂ
ਅੱਛਾ।
ਏਰੀਆ ਕਵਰ ਕੀਤਾ।
ਹੂੰ
ਜੇ ਉਸ ਦੇ ਵਿੱਚੋਂ ਸਤਾਨਵੇਂ ਪਰਸੈਂਟ ਏਰੀਆ ਜਿਹੜਾ ਅਸੀਂ ਕਹਿ ਸਕਦੇ ਹਾਂ ਫ੍ਰੀ ਸੀਗਾ, ਸਤਾਨਵੇਂ ਪਰਸੈਂਟ ਏਰੀਆ ਦੇ ਵਿੱਚ ਸਾਨੂੰ ਕਿਤੇ ਵੀ ਕੀੜਾ ਮਕੌੜਾ ਜਾਂ ਤਣੇ ਦੀ ਗੁਲਾਬੀ ਸੁੰਡੀ ਜਾਂ ਸੈਨਿਕ ਸੁੰਡੀ ਦਾ ਹਮਲਾ ਨਹੀਂ ਦੇਖਣ ਨੂੰ ਮਿਲਿਆ।
ਹੂੰ ਹੂੰ
ਸਿਰਫ ਦੋ ਕੁ ਪਰਸੈਂਟ ਏਰੀਆ ਦੇ ਵਿੱਚ ਜਿਹੜਾ ਹਮਲਾ ਸੀਗਾ ਦੋ ਤਿੰਨ ਕੁ ਪਰਸੈਂਟ ਸੀ।
ਹੂੰ
ਇੱਕ ਫੀਲਡ ਤੁਹਾਨੂੰ ਕਹਿ ਸਕਦੇ ਹਾਂ ਜਿੱਥੇ ਪੰਜ ਤੋਂ ਸੱਤ ਪਰਸੈਂਟ ਸਾਨੂੰ ਹਮਲਾ ਦੇਖਣ ਨੂੰ ਮਿਲਿਆ।
ਠੀਕ ਹੈ ਜੀ।
ਸੋ ਉਹੀ ਗੱਲ ਜਿਵੇਂ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਪੈਨਿਕ ਹੋਣ ਦੀ ਜ਼ਰੂਰਤ ਨਹੀਂ, ਅਸੀਂ ਸੰਜਮ ਰੱਖੀਏ ਪਰ ਨਾਲ ਦੀ ਨਾਲ ਸੁਚੇਤ ਵੀ ਰਹੀਏ, ਖੇਤ ਦਾ ਗੇੜਾ ਰੱਖੀਏ, ਦੋ ਚਾਰ ਦਿਨਾਂ ਬਾਅਦ ਆਪਦੇ ਖੇਤ ਜਾ ਕੇ ਦੇਖੀਏ ਤੇ ਆਪਣਾ ਸਰਵੇਖਣ ਕਰ।
ਹੂੰ ਸਿਹਤ ਵਿੱਚ ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ। ਹੂੰ ਆਪਾਂ ਬਿਲਕੁਲ ਠੀਕ ਹੈ ਜੀ।
ਹਾਂ, ਇਹ ਗੱਲ ਡਾਕਟਰ ਸਾਹਿਬ ਹੋਰ ਜਿਵੇਂ ਮੈਂ ਪਹਿਲਾਂ ਪਿਛਲੀ ਵਾਰੀ ਵੀ ਆਪਾਂ ਗੱਲ ਕਰੀ ਸੀ ਨਾ, ਕਈ ਜ਼ਿਮੀਂਦਾਰਾਂ ਨੇ ਜਿਵੇਂ ਹੁਣ ਆਪ ਨੂੰ ਟਾਈਮ ਘੱਟ ਰਹਿ ਗਿਆ ਸੀ, ਕਣਕ ਦੱਬਣ ਦੀ ਕੋਸ਼ਿਸ਼ ਕੀਤੀ ਵੀ ਵਿੱਚ ਗਿੱਲ ਹੈਗੀ ਹੈ ਕਿ ਨਹੀਂ, ਠੀਕ ਹੈ ਨਾ, ਤੇ ਵੀ ਉਹ ਗਿੱਲ ਜਿਹੜੀ ਹੈਗੀ ਹੈ, ਜੇ ਪੂਰੀ ਗਿੱਲ ਹੈਗੀ ਹੈ ਤਾਂ ਜਰਮੀਨੇਸ਼ਨ ਤਾਂ ਹੋਣੀ, ਕਈ ਵਾਰੀ ਵੈਸੇ ਵੀ ਗੈਪ ਜਿਹੜੇ ਹੈਗੇ ਰਹਿ ਗਏ,
ਹਾਂਜੀ ਜੀ। ਹੂੰ ਹੂੰ ਹੂੰ
ਹਾਂਜੀ, ਇਸ ਤਰ੍ਹਾਂ ਵੀ ਇਹ ਦੇਖਣ ਨੂੰ ਮਿਲਿਆ।
ਤੇ ਉਹਨੂੰ ਨਾ ਭੁਲੇਖਾ ਖਾਣ।
ਹਾਂ, ਕਈ ਜਗ੍ਹਾ ਦੇ ਉੱਪਰ ਜਦੋਂ ਗਿੱਲ ਘੱਟ ਸੀ ਸੁਪਰ ਸੀਡਰ ਨਾਲ ਬੀਜ ਤਾਂ ਆਪਾਂ ਨੇ ਉੱਥੇ ਜਰਮੀਨੇਸ਼ਨ ਦੀ ਦਿੱਕਤ ਵੀ ਆਈ ਹੋਈ ਹੈਗੀ।
ਜੀ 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 ਹੂੰ ਹੂੰ
ਸੋ ਉਸ ਨੂੰ ਆਪਾਂ ਨੇ ਸੁੰਡੀ ਦੇ ਹਮਲੇ ਨਾਲ ਕਨਫਿਊਜ਼ ਨਹੀਂ ਕਰਨਾ ਹੈਗਾ।
ਹੂੰ
ਸੋ ਮਤਲਬ ਮਾੜਾ ਮੋਟਾ ਉੱਥੇ ਸੁੰਡੀ ਦਾ ਹਮਲਾ ਵੀ ਹੋ ਸਕਦਾ, ਪਰ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਵੀ ਜਦੋਂ ਸੁਪਰ ਸੀਡਰ ਜਾਂ ਆਪਾਂ ਸਮਾਰਟ ਸੀਡਰ ਵਰਤਣਾ ਤਾਂ ਬਿਜਾਈ ਵੇਲੇ ਸਾਡੇ ਵਾਹਣ ਦੀ ਗਿੱਲ ਪੂਰੀ ਹੋਣੀ ਚਾਹੀਦੀ, ਤਾਂ ਹੀ ਸਾਨੂੰ ਇਹ ਮਸ਼ੀਨਾਂ ਵਰਤ ਕੇ ਬਿਜਾਈ ਕਰ। ਆਪਾਂ ਤਣੇ ਦੀ ਗੁਲਾਬੀ ਸੁੰਡੀ ਬਾਰੇ ਤਾਂ ਗੱਲ ਕਰ ਚੁੱਕੇ ਹਾਂ। ਇਸ ਦੇ ਨਾਲ ਇਹੀ ਸਮਾਂ ਨਾ ਦੋ ਹਲਕੇ ਹਲਕੇ ਹੋਰ ਕੀੜਿਆਂ ਦਾ ਹੈਗਾ ਹੈਗਾ। ਇੱਕ ਤਾਂ ਹੈਗਾ ਜੀ ਜੜ੍ਹਾਂ ਦਾ ਤੇਲਾ, ਉਹ ਮਤਲਬ ਜਿਹੜਾ ਜ਼ਮੀਨ ਥੱਲੇ ਹਿੱਸਾ ਹੁੰਦਾ ਤਣੇ ਦਾ, ਉਸ ਜਗ੍ਹਾ ਤੋਂ ਰਸ ਚੂਸਦਾ। ਸੋ ਉਸ ਬਾਰੇ ਵੀ ਸਾਨੂੰ ਸੁਚੇਤ ਰਹਿਣਾ ਚਾਹੀਦਾ, ਖੇਤ ਦੇ ਵਿੱਚ ਸਰਵੇਖਣ ਕਰਨਾ ਚਾਹੀਦਾ।
ਜੀ।
ਤੇ ਕਿਤੇ ਕਿਤੇ ਸਾਨੂੰ ਸੈਨਿਕ ਸੁੰਡੀ ਦਾ ਵੀ, ਸੈਨਿਕ ਸੁੰਡੀ ਜਿਹੜੀ ਹੈਗੀ ਪੱਤੇ ਖਾਂਦੀ ਹੈ।
ਹੂੰ
ਜਿਸ ਤਰ੍ਹਾਂ ਆਪਾਂ ਤਣੇ ਦੀ ਗੁਲਾਬੀ ਸੁੰਡੀ ਦਾ ਹਮਲਾ ਕਿਹਾ, ਉਹ ਗੋਭ ਦੇ ਵਿੱਚ ਹਮਲਾ ਕਰਦੀ ਹੈ, ਤੇ ਜਿਹੜੀ ਆਪਣੀ ਸੈਨਿਕ ਸੁੰਡੀ ਹੁੰਦੀ ਹੈ ਇਹ ਪੱਤੇ ਖਾਂਦੀ ਹੈ।
ਹੂੰ ਹੂੰ
ਸੋ ਪੱਤੇ ਵੀ ਇਹ ਰਾਤ ਦੇ ਸਮੇਂ ਖਾਂਦੀ ਹੈ ਜਾਂ ਸਵੇਰ ਸ਼ਾਮ ਦੇ ਵਿੱਚ।
ਠੀਕ ਹੈ ਜੀ, ਹੂੰ ਹੂੰ
ਸੋ ਇਹਦੇ ਸਰਵੇਖਣ ਬਹੁਤ ਜ਼ਰੂਰੀ ਹੈ ਇਸ ਸੁੰਡੀ ਦਾ ਵੀ। ਸਾਨੂੰ ਇਹਦੇ ਸਰਵੇਖਣ ਲਈ ਸਵੇਰੇ ਸ਼ਾਮ ਆਪਦੇ ਖੇਤ ਦੇ ਵਿੱਚ ਗੇੜਾ ਮਾਰਨਾ ਚਾਹੀਦਾ।
ਜੀ।
ਗੇੜਾ ਮਾਰ ਕੇ ਜੇ ਕਿਸੇ ਨੇ ਆਪਣੇ ਸਰਫੇਸ ਸੀਡਰ ਨਾਲ ਬੀਜੀ ਆ ਕਣਕ ਜਾਂ ਮਲਚਰ ਮਾਰ ਕੇ ਉੱਪਰ ਪਰਾਲੀ ਰੱਖੀ ਹੋਈ ਹੈ ਖੇਤ ਦੇ ਵਿੱਚ, ਉਸ ਤਰ੍ਹਾਂ ਕਣਕ ਬੀਜੀ ਆ, ਤਾਂ ਉਹ ਪਰਾਲੀ ਪਰੇ ਕਰਕੇ ਦੇਖੋ, ਨੀਚੇ ਸਾਨੂੰ ਕਿਤੇ ਸੁੰਡੀ ਮਿਲ ਜਾਂਦੀ ਹੈ।
ਹੂੰ
ਦਿਨ ਦੇ ਟਾਈਮ ਵੈਸੇ ਸੁੰਡੀ ਇਹ ਜ਼ਮੀਨ ਦੀਆਂ ਤਰੇੜਾਂ ਜਾਂ ਆਪਣੇ ਪਰਾਲੀ ਥੱਲੇ ਲੁਕ ਜਾਂਦੀ ਹੈ ਤੇ ਰਾਤ ਦੇ ਸਮੇਂ ਨੁਕਸਾਨ ਕਰਦੀ ਹੈ।
ਜੀ।
ਸੋ ਮੇਰਾ ਕਹਿਣ ਦਾ ਮਤਲਬ ਇਹ ਹੈਗਾ ਕਿ ਅਸੀਂ ਪ੍ਰੋਪਰ ਕੀੜਾ ਪਛਾਣਨਾ, ਕੀ ਉਹ ਜੜ੍ਹਾਂ ਦਾ ਤੇਲਾ, ਕੀ ਉਹ ਸੈਨਿਕ ਸੁੰਡੀ ਆ, ਕੀ ਉਹ ਤਣੇ ਦੀ ਗੁਲਾਬੀ ਸੁੰਡੀ ਆ।
ਜੀ। ਹੂੰ ਹੂੰ
ਸੋ ਪਛਾਣ ਕਰਨ ਲਈ ਸਾਨੂੰ ਸਰਵੇਖਣ ਜ਼ਰੂਰੀ ਹੈ। ਖੇਤ ਦੇ ਵਿੱਚ ਸਰਵੇਖਣ ਕਰਨ ਜ਼ਰੂਰ ਜਾਣਾ। ਜਿਵੇਂ ਤਣੇ ਦੀ ਆਪਾਂ ਸੈਨਿਕ ਸੁੰਡੀ ਲਈ ਕਿਹਾ, ਉਹ ਸਰਵੇਖਣ ਲਈ ਅਸੀਂ ਸ਼ਾਮ ਦੇ ਟਾਈਮ ਖੇਤ ਦੇ ਗੇੜਾ ਮਾਰੀਏ। ਉਸ ਤੋਂ ਬਾਅਦ ਫਿਰ ਪੈਨਿਕ ਨਹੀਂ ਹੋਣਾ ਹੈਗਾ।
ਹੂੰ।
ਪੈਨਿਕ ਹੋਣਾ ਸਭ ਤੋਂ ਮਤਲਬ ਮੈਂ ਕਹਾਂਗਾ ਵੀ ਸਰਵੇਖਣ ਕਰੋ, ਦੇਖੋ ਜੇ ਕਿਤੇ ਜ਼ਰੂਰਤ ਆ ਤਾਂ ਸਾਨੂੰ ਇਹ ਕੰਟਰੋਲ ਮੈਜਰ ਵੱਲ ਨੂੰ ਜਾਣਾ ਚਾਹੀਦਾ। ਦੁਕਾਨਦਾਰਾਂ ਦੇ ਮਗਰ ਲੱਗ ਕੇ, ਜਿਵੇਂ ਡਾਕਟਰ ਅਮਰਜੀਤ ਨੇ ਕਿਹਾ, ਅੰਨ੍ਹੇਵਾਹ ਅਸੀਂ ਕੀੜੇ ਨਾਸ਼ਕਾਂ ਦੀ ਸਪਰੇਅ ਨਹੀਂ ਕਰਨੀ।